ਬਹੁਤ ਬਹੁਤ ਧੰਨਵਾਦ ਤਜਿੰਦਰ ਤਾਮਕੋਟ, ਸਾਡੇ ਸੈਕਟਰੀ ਸਾਹਿਬ ਨੇ ਕਲੱਬ ਦੇ ਤਜਿੰਦਰ ਤਾਮਕੋਟ ਜੀ, ਜਿਨ੍ਹਾਂ ਦੀ ਬਦੌਲਤ ਅਸੀਂ ਇਹ ਕਲੱਬ ਨੂੰ ਖੜਾ ਕੀਤਾ।
Tamkot ਵਿਖੇ ਜੀ। ਸਰਬੰਸਦਾਨੀ ਵੈਲਫੇਅਰ ਕਲੱਬ ਵੱਲੋਂ ਵਿਆਹ ਕੀਤੇ ਗਏ ਆ ਲੋੜਵੰਦ ਪਰਿਵਾਰਾਂ ਦੇ ਜੀ, ਦੇਖ ਸਕਦੇ ਹੋ।
ਜੇ ਅਸੀਂ ਇੱਥੋਂ ਤੱਕ ਵੀ ਜਾਣਕਾਰੀ ਦੇ ਦਈਏ ਕਿ ਕਿਸੇ ਗਰੀਬ ਪਰਿਵਾਰ ਨੂੰ ਰਾਸ਼ਨ ਦੀ ਲੋੜ ਆ, ਕਿਸੇ ਗਰੀਬ ਮਰੀਜ਼ ਨੂੰ ਮੈਡੀਸਨ ਦੀ ਲੋੜ ਆ, ਕਿਸੇ ਨੂੰ
ਇਹ ਸਮਾਨ ਦਿੱਤਾ ਜੀ ਇੱਕ ਉਹਨੂੰ, ਇੱਕ ਲੜਕੀ ਦਾ, ਪੰਜ ਲੜਕੀਆਂ ਦੇ ਵਿਆਹ ਜੀ, ਦੇਖ ਸਕਦੇ ਹੋ।
ਡਾਕਟਰੀ ਸਹਾਇਤਾ ਦੀ ਲੋੜ ਆ, ਤਾਂ ਉਹ ਜਦੋਂ ਮਰਜ਼ੀ ਸਾਡੇ ਨਾਲ ਸੰਪਰਕ ਕਰ ਲਓ।
ਤਾਂ ਬਾਈ ਜੀ ਕਹਿੰਦੇ ਇੱਧਰ ਲਾਈਵ ਦੇਖ ਸਕਦੇ ਹੋ, ਜੇ ਕਿਸੇ ਨੂੰ ਜੀ ਲੜਕੀ ਦੇ ਵਿਆਹ ਵੇਲੇ
ਜਦੋਂ ਮਰਜ਼ੀ ਅਸੀਂ ਹਰ ਵੇਲੇ ਸਹਾਇਤਾ ਕਰਨ ਨੂੰ ਆ।
ਵਿਆਹ ਦੀ ਜਾਂ ਲਾ ਲਓ ਜੇ ਕਿਸੇ ਲੋੜਵੰਦ ਨੇ ਜੀ ਦਵਾਈ ਬੂਟੀ ਲੈਣੀ ਹੈਗੀ,
ਸਰਬੰਸਦਾਨੀ ਸੇਵਾ ਵੈਲਫੇਅਰ ਕਲੱਬ ਮਾਨਸਾ ਦੀ ਟੀਮ ਨੂੰ ਜਦੋਂ ਮਰਜ਼ੀ ਸੰਪਰਕ ਕਰ ਲਿਓ। ਜੇ ਕਿਸੇ ਵੀਰ ਨੂੰ ਰਾਸ਼ਨ ਦੀ, ਕਿਸੇ ਪਰਿਵਾਰ ਨੂੰ ਰਾਸ਼ਨ ਦੀ ਲੋੜ ਆਵੇ, ਉਹਦੇ ਰਾਸ਼ਨ ਨਹੀਂ ਹੈਗਾ, ਬਹੁਤ ਗਰੀਬੀ ਦੇ ਵਿੱਚ ਲੰਘ ਰਿਹਾ ਪਰਿਵਾਰ, ਔਰ ਨਾਲੇ ਮਰੀਜ਼ ਇਹੋ ਜਿਹਾ ਜਿਹਦਾ ਇਲਾਜ ਨਹੀਂ ਹੋ ਰਿਹਾ, ਤਾਂ ਅਸੀਂ ਉੱਥੋਂ ਤੱਕ ਉਹਨਾਂ ਦੇ ਨਾਲ ਖੜਨ ਦੀ ਕੋਸ਼ਿਸ਼ ਕਰਾਂਗੇ। ਬਾਕੀ ਵਾਹਿਗੁਰੂ ਸੱਚੇ ਪਾਤਸ਼ਾਹ ਹੱਥ ਰੱਖੇਗਾ। ਸੋ ਬਾਬਾ ਗੁਲਜ਼ਾਰ ਸਿੰਘ ਜੀ ਹਰੀ ਬੁਰਜ ਹਰੀ ਵਾਲੇ, ਜਿਨ੍ਹਾਂ ਨੇ ਰਾਗਮਈ ਕੀਰਤਨ ਦੇ ਨਾਲ ਨਾਲ ਜਾਣਕਾਰੀਆਂ ਬੜੀਆਂ ਦਿੱਤੀਆਂ, ਉਹਨਾਂ ਦਾ ਧੰਨਵਾਦ ਕਰ ਰਹੇ ਹਾਂ। ਬਹੁਤ ਹੀ ਸਤਿਕਾਰਯੋਗ ਨੇ, ਸਾਡੇ ਨਿੱਘੇ ਸੱਦੇ ਨੂੰ ਕਬੂਲਿਆ ਔਰ ਹਾਜ਼ਰੀ ਲਵਾਤੀ ਇਹਨਾਂ ਬੱਚਿਆਂ ਦੇ ਕਾਰਜ ਦੇ ਨਿਮਿਤ ਜਿਹੜੇ। ਬਹੁਤ ਬਹੁਤ ਧੰਨਵਾਦ ਜੀ ਬਾਬਾ ਜੀ, ਤਹਿ ਦਿਲੋਂ ਧੰਨਵਾਦ।
ਲਾਈਵ ਤਸਵੀਰਾਂ ਸ਼ੇਅਰ ਕਰ ਦਿਓ ਜੀ,
ਜੀ ਹਾਂ, ਬਿਲਕੁਲ ਜੀ ਬਿਲਕੁਲ।
ਲਾਈਵ ਤਸਵੀਰਾਂ ਸ਼ੇਅਰ ਕਰ ਦਿਓ। ਜੇ ਕਿਸੇ ਨੂੰ ਇਹ ਜੀ ਕਲੱਬ ਵਾਲੇ ਵੀਰ ਕਹਿੰਦੇ ਜੀ ਸਰਬੰਸਦਾਨੀ ਵੈਲਫੇਅਰ ਕਲੱਬ ਵਾਲੇ ਇਹ ਲੋੜਵੰਦ ਲੜਕੀਆਂ ਦੇ ਵਿਆਹ ਕੀਤੇ ਗਏ ਜੀ। ਜੇ ਕਿਸੇ ਨੂੰ ਲਾ ਲਓ ਜੀ ਦਵਾਈ ਬੂਟੀ ਦੀ ਲੋੜ ਹੈ, ਨਹੀਂ ਕੋਈ ਲੋੜਵੰਦ ਪਰਿਵਾਰ ਦੀ ਦਵਾਈ ਦਵਾ ਰਿਹਾ ਦਵਾ ਸਕਦਾ ਮਰੀਜ਼ ਨੂੰ, ਕੋਈ ਮਰੀਜ਼ ਹੈ ਤਾਂ ਇਹ ਦਵਾਈ ਬੂਟੀ ਦੀ ਵੀ ਹੈਲਪ ਕਰਦੇ ਆ ਜੀ, ਦਵਾਈ ਦਵਾਉਣਗੇ।
ਗੁਰਮੇਲ ਸਿੰਘ ਜੀ ਬਿੱਲੂ ਮਾਨਸਾ ਜੀ, ਜੀ ਆਇਆਂ ਨੂੰ। ਧੰਨਵਾਦ ਜੀ ਬਾਬਾ ਜੀ। ਗੁਰਮੇਲ ਸਿੰਘ ਜੀ ਬਿੱਲੂ ਸਾਹਿਬ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਹੋਗਾ।
ਜੇ ਕੋਈ ਰਾਸ਼ਨ ਕੰਨੀਓ ਬੈਠਾ ਪਰਿਵਾਰ ਜੀ ਤਾਂ ਰਾਸ਼ਨ 'ਚ ਵੀ ਸਹਿਯੋਗ ਦਿੰਦੇ ਹੈਗੇ ਜੀ। ਤਾਂ ਬਾਈਆਂ ਨਾਲ ਜੀ
ਆਪਣੀਆਂ ਸਾਰੀਆਂ ਰਸਮਾਂ ਤੁਸੀਂ ਕਰਕੇ ਉਸ ਤੋਂ ਬਾਅਦ ਸਮੇਂ ਦੇ ਮੁਤਾਬਕ ਅਸੀਂ ਖਾਣੇ ਦਾ ਪ੍ਰਬੰਧ ਕੀਤਾ, ਸਾਰਿਆਂ ਨੇ ਖਾਣਾ ਖਾਣਾ।
ਇਹਨਾਂ ਦਾ ਕਲੱਬ ਵਾਲਿਆਂ ਨਾਲ ਜੀ ਸੰਪਰਕ ਕਰ ਸਕਦੇ ਹੋ, ਲਾਈਵ ਨੂੰ ਸ਼ੇਅਰ ਕਰ ਦਿਓ ਜੀ। ਤੁਹਾਡੇ ਸਾਰੇ ਵੀਰਾਂ ਦੇ ਸਹਿਯੋਗ ਦੀ ਲੋੜ ਹੈ ਜੀ। ਕਿਉਂ ਇਹ ਜੀ ਦੇਖ ਸਕਦੇ ਹੋ ਇਹ ਸਰਬੰਸਦਾਨੀ ਵੈਲਫੇਅਰ ਕਲੱਬ ਆਏ ਸਾਲ ਵਿਆਹ ਕਰਦਾ ਹੈ ਜੀ।
ਅਹ ਜਿਹੜਾ ਟਾਈਮ ਵਿਦਾਇਗੀ ਦਾ, ਉਸ ਹਿਸਾਬ ਨਾਲ ਅਸੀਂ ਸਾਰਿਆਂ ਨੂੰ ਵਿਦਾਇਗੀ ਸਮੇਂ ਜੋ ਸਮਾਨ ਅਸੀਂ ਬੱਚਿਆਂ ਨੂੰ ਦੇਣਾ ਹੈ, ਬੱਚਿਆਂ ਨੂੰ ਉਹ ਕੱਲੇ ਕੱਲੇ ਬੱਚਿਆਂ ਦੇ ਨਾਲ ਅਸੀਂ ਇਹ ਸਮਾਨ ਜਿਹੜਾ ਉਹਨਾਂ ਨੂੰ ਦੇਵਾਂਗੇ।
ਬਾਕੀ ਸਿਰ ਇਹ ਹੁਣ ਫਰਵਰੀ ਮਹੀਨੇ ਅੱਜ ਐਤਕੀ ਤਾਂ ਮਾਰਚ ਆ ਗਈ ਜੀ, ਪਰ ਵੀ ਫਰਵਰੀ 'ਚ ਕਰਿਆ ਸੀ, ਕਹਿੰਦੇ ਪਰ ਫਰਵਰੀ 'ਚ ਹੀ ਕਰਿਆ ਕਰਾਂਗੇ ਜੀ। ਜੇ ਕਿਸੇ ਨੇ ਲਾ ਲਓ ਵੀ ਵਿਆਹ 'ਚ ਉਹ ਕਰਨਾ ਹੈ ਤਾਂ ਉਹ ਵੀ ਲੜਕੀ ਦਾ ਲਿਖਾ ਸਕਦੇ ਹੋ ਜੀ, ਆਉਂਦੇ ਸਾਲ ਦੁਬਾਰੇ ਕਰਨਗੇ ਜੀ।
ਹਜੇ ਹੋਰ ਵੀ ਸਹਿਯੋਗੀ ਸੱਜਣ, ਬਹੁਤ ਵਧੀਆ ਰਾਜਨੀਤਿਕ ਲੋਕ ਸਾਡੇ ਦਰਮਿਆਨ ਆ ਰਹੇ। ਵੇਟਰ ਕਿੱਥੇ ਸੌਂਦੇ ਆ? ਵੇਟਰ ਸਾਡੇ ਗੱਲ ਸੁਣਦੇ ਹੋ ਤਾਂ ਪਾਣੀ ਲੈ ਕੇ ਆਓ ਪੰਡਾਲ ਦੇ ਵਿੱਚ।
ਇਹ ਕਹਿੰਦੇ ਆਏ ਸਾਲ ਕਰਿਆ ਕਰਾਂਗੇ।
ਵੇਟਰ
ਤੇ ਬਾਕੀ ਸਿਰ ਇਹ ਕਹਿੰਦੇ ਜੀ ਜੇ ਕੋਈ ਲਾ ਲਓ ਵੀ ਰਾਸ਼ਨ ਕੰਨੀਓ ਬੈਠਾ ਪਰਿਵਾਰ ਤਾਂ ਅਸੀਂ ਰਾਸ਼ਨ ਦੀ ਵੀ ਮਦਦ ਕਰਦੇ ਹਾਂ। ਜੇ ਕੋਈ ਦਵਾਈ ਬੂਟੀ ਵੱਲੋਂ ਬੈਠਾ ਹੈਗਾ, ਨਹੀਂ ਦਵਾਈ ਦਵਾ ਸਕਦੇ ਜੀ, ਤਾਂ ਇਹ ਦਵਾਈ ਵੀ ਦਵਾਉਂਦੇ ਹੈਗੇ ਜੀ।
ਗਿਆਰਾਂ ਸੌ ਰੁਪਇਆ ਸ਼ਿੰਦਰਪਾਲ ਕੌਰ ਮਾਨਸਾ, ਡਾਕਟਰ ਆਫ ਸਾਡੇ ਅਹ ਖੜੇ ਨੇ ਕਰਨਲ ਸਾਹਿਬ ਸੁਖਦੇਵ ਸਿੰਘ ਜੀ, ਇਹਨਾਂ ਦੀ ਬੇਟੀ ਆ।
ਕਲੱਬ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ।
ਪਰਮਾਤਮਾ ਹੋਰ ਵੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ।
ਸਰਬੰਸਦਾਨੀ ਵੈਲਫੇਅਰ ਕਲੱਬ ਮਾਨਸਾ ਜੀ, ਇਹਨਾਂ ਦਾ ਤੁਹਾਨੂੰ ਐਡਰੈਸ ਦਿੰਨੇ ਹੈਗੇ ਜੀ ਆਪਾਂ, ਦੇਖ ਸਕਦੇ ਹੋ।
ਗਿਆਰਾਂ ਸੌ ਰੁਪਇਆ ਉਹਨਾਂ ਨੇ ਇਸ ਕਾਰਜ ਦੇ ਵਿੱਚ, ਇਹ ਦਾਨ ਦੇ ਵਿੱਚ ਵੱਡਾ ਦਾਨ ਪਾਇਆ। ਬਹੁਤ ਬਹੁਤ ਧੰਨਵਾਦ ਜੀ।
ਇਹ ਕਲੱਬ ਦਾ ਤੁਹਾਨੂੰ ਜੀ ਐਡਰੈਸ ਦਿੰਨੇ ਆਪਾਂ ਲਾਈਵ ਦੇ ਵਿੱਚ ਹੀ, ਲਾਈਵ ਦੇ ਵਿੱਚ ਐਡਰੈਸ ਦਿੰਨੇ ਆ ਜੀ।
ਉਰੇ ਆ ਜਾ, ਅੱਗੇ ਆ ਜਾ।
ਇਹਨਾਂ ਨਾਲ ਤੁਸੀਂ ਆਹ ਕਲੱਬ ਹੈ ਜੀ ਇਹਨਾਂ ਦਾ ਬਾਈਆਂ ਦਾ, ਤੇ ਬਾਹਰਲਾ ਤੁਹਾਨੂੰ ਐਡਰੈਸ ਦਿੰਦੇ ਆ ਜੀ, ਸਾਰੇ ਕਿਹੜੇ ਕਲੱਬ ਦੇ ਮੈਂਬਰ ਹੈਗੇ ਉਹਨਾਂ ਦਾ ਸਾਰਿਆਂ ਦਾ ਕਿਸੇ ਨਾਲ ਵੀ ਸੰਪਰਕ ਕਰ ਸਕਦੇ ਹੋ ਤੁਸੀਂ, ਦੇਖ ਸਕਦੇ ਹੋ ਜੀ। ਇਹ ਲਾਈਵ ਨੂੰ ਸ਼ੇਅਰ ਕਰ ਦਿਓ ਜੀ। ਆ ਗਏ ਜੀ ਸਾਰੇ ਵੀਰ, ਦੇਖ ਸਕਦੇ ਹੋ ਜੀ। ਇਹ ਸਰਬੰਸਦਾਨੀ ਵੈਲਫੇਅਰ ਕਲੱਬ ਮਾਨਸਾ ਵੱਲੋਂ ਜੀ ਪੰਜ ਲੜਕੀਆਂ ਦੇ ਵਿਆਹ ਸੀ ਅੱਜ। ਤੇ ਬਾਕੀ ਸਿਰੇ ਜੇ ਕਿਸੇ ਦੀ ਕੋਈ ਦਵਾਈ ਬੂਟੀ ਨਹੀਂ ਲੈ ਲੈ ਸਕਦਾ, ਦਵਾ ਸਕਦੇ ਮਰੀਜ਼ ਨੂੰ, ਤਾਂ ਇਹ ਦਵਾਈ ਬੂਟੀ ਦੀ ਵੀ ਹੈਲਪ ਕਰਦੇ ਆ ਜੀ, ਦਵਾਉਣਗੇ। ਤੇ ਬਾਕੀ ਸਿਰੇ ਜੇ ਕਿਸੇ ਨੇ ਕੋਈ ਲਾ ਲਓ ਦਾਨ ਪਾਤਰ ਦੇਣਾ ਹੈ ਤਾਂ ਵੀ ਇਹਨਾਂ ਨਾਲ ਜੀ ਤੁਸੀਂ ਇਹ ਆਏ ਸਾਲ ਵਿਆਹ ਕਰਦੇ ਆ ਤੇ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਜੇ ਕਿਸੇ ਨੇ ਲਾ ਲਓ ਜੀ ਕੋਈ ਰਾਸ਼ਨ ਕੰਨੀਓ ਪਰਿਵਾਰ ਰਹਿੰਦਾ ਹੈ, ਰਾਸ਼ਨ ਵੱਲੋਂ ਠੀਕ ਹੈ, ਨਹੀਂ ਰਾਸ਼ਨ ਹੈਗਾ ਤਾਂ ਵੀ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਜੀ, ਰਾਸ਼ਨ ਪਹੁੰਚਦਾ ਕਰਨਗੇ। ਆਹ ਨੰਬਰਾਂ ਤੇ ਕਿਸੇ ਨਾਲ ਵੀ ਜੀ ਤੁਸੀਂ, ਇਹ ਐਡਰੈਸ ਆ ਬਾਈਆਂ ਦਾ, ਲਾਈਵ ਦੇ ਵਿੱਚੋਂ ਮੈਂ ਆ ਗਿਆ ਜੀ, ਇਹਨਾਂ ਨਾਲ ਸੰਪਰਕ ਕਰ ਲਿਓ ਤੁਸੀਂ। ਤੇ ਜੇ ਕਿਸੇ ਨੇ ਲਾ ਲਓ ਜੀ ਵਿਆਹ ਹੈ, ਇਹ ਹੁਣ ਇੱਥੇ ਦੂਜਾ ਸਾਲ ਹੋ ਗਿਆ ਜੀ, ਇੱਥੇ ਦੂਜੇ ਸਾਲ ਕਰਿਆ, ਸਾਲ ਦੇ ਸਾਲ ਕਰਿਆ ਕਰਨਗੇ, ਤਾਂ ਜੀ ਤੁਸੀਂ ਉਹ ਵੀ ਲਿਖਾ ਸਕਦੇ ਹੋ ਇਹਨਾਂ ਨੂੰ। ਤੇ ਜੇ ਕੋਈ ਸੇਵਾ ਕਰਨੀ ਚਾਹੁੰਦਾ ਜੀ ਲਾ ਲਓ ਆਪਦਾ ਹਿਸਾਬ ਕਿਤਾਬ ਲੈ ਲੈ ਸਕਦੇ ਹੋ ਜੀ, ਠੀਕ ਹੈ ਨਾ ਗੱਲ, ਹਿਸਾਬ ਕਿਤਾਬ ਲੈ ਸਕਦੇ ਹੋ ਤਾਂ ਉਹ ਲਾ ਲਓ ਜੀ ਦਾਨ ਵੀ ਪਾ ਸਕਦੇ ਹੋ ਤੁਸੀਂ। ਕਿਉਂ ਬਾਈ, ਲੋਕਾਂ ਦੇ ਸਹਿਯੋਗ ਨਾਲ ਹੀ ਹੈ ਜੀ, ਦੇਖ ਸਕਦੇ ਹੋ।
ਸਾਡੇ ਬਹੁਤ ਹੀ ਸਤਿਕਾਰਯੋਗ ਮਾਤਾ ਜੀ ਆਸ਼ੀਰਵਾਦ ਦੇਣ ਵਾਸਤੇ ਪਹੁੰਚੇ ਨੇ।
ਸਾਰਾ ਇਹਨਾਂ ਕੋਲੇ ਜੀ ਪ੍ਰਬੰਧ ਹੁੰਦਾ, ਪਰਚੀਆਂ ਕੱਲਾ ਸਾਰਾ ਏ ਟੂ ਜ਼ੈਡ ਚੀਜ਼ ਜੀ, ਜਦੋਂ ਮਰਜ਼ੀ ਕੋਈ ਵੀ ਬੰਦਾ ਜੀ
ਮਾਤਾ ਹਰਭਜਨ ਕੌਰ ਜੀ, ਵਾਈਫ ਆਫ ਏਐਸਆਈ ਗੁਰਧਿਆਨ ਸਿੰਘ ਜੀ ਤਾਮਕੋਟ। ਬਹੁਤ ਬਹੁਤ ਧੰਨਵਾਦ ਕਰਦਾ ਮੈਂ ਮਾਤਾ ਜੀ ਦਾ ਆਸ਼ੀਰਵਾਦ ਦੇਣ ਵਾਸਤੇ।
ਲਾ ਲਓ ਉਹ ਕਰ ਸਕਦਾ ਜੀ, ਹਿਸਾਬ ਕਿਤਾਬ ਲੈ ਸਕਦਾ ਹੈ।
ਚਾਰ ਸੌ ਰੁਪਇਆ ਬੱਚਿਆਂ ਦੇ ਯੋਗਦਾਨ ਪਾ ਰਹੇ ਨੇ ਕਾਰਜਾਂ ਦੇ ਵਿੱਚ, ਬਹੁਤ ਬਹੁਤ ਧੰਨਵਾਦ ਜੀ।
ਕੱਲਾ ਕੱਲਾ ਇਹਨਾਂ ਕੋਲੇ ਲਿਖਤ ਹੁੰਦੀ ਹੈ ਜੀ ਸਭ ਕਾਸੇ ਦੀ। ਦੇਖ ਸਕਦੇ ਹੋ ਜੀ ਇੱਧਰ ਪੰਜ ਲੜਕੀਆਂ ਦੇ ਵਿਆਹ ਕੀਤੇ ਆ ਜੀ। ਇੱਧਰੋਂ ਸਮਾਨ ਹੈ ਜੀ, ਬੈੱਡ, ਮੇਜ਼ ਜੀ, ਪ੍ਰੈਸ ਵਾਲਾ ਮੇਜ਼, ਬੈੱਡ, ਮੇਜ਼, ਕੁਰਸੀਆਂ, ਪੱਖਾ, ਮਸ਼ੀਨ ਕੱਪੜੇ ਸਿਉਣ ਵਾਲੀ, ਇਹ ਸਾਰਾ ਸਮਾਨ ਦਿੱਤਾ ਹੈ। ਹੋਰ ਜੀ ਭਲੇਰੀਆ ਸਾਹਿਬ ਜੀ ਬੋਲੋ ਜੀ ਕੁਛ। ਮੈਂ ਲੇਟ ਹੋ ਗਿਆ ਬਾਬਾ ਚ।
ਬਹੁਤ ਵੱਡਾ ਯੋਗਦਾਨ ਮਿਲ ਰਿਹਾ ਸਾਨੂੰ।
ਇਹ ਸਾਰੇ ਕਲੱਬ ਦੇ ਉਹ ਹੈ ਜੀ,
ਮਹਾਦਾਨ, ਕੰਨਿਆਦਾਨ ਮਹਾਦਾਨ ਇੱਕ ਜਿਹੜਾ ਇਹ ਜੱਗ ਅਸੀਂ ਕੀਤਾ।
ਦੇਖ ਸਕਦੇ ਹੋ।
ਗਿਆਰਾਂ ਸੌ ਰੁਪਇਆ ਸੋਹਣ ਸਿੰਘ ਜੀ ਘੁੰਮਣ ਕਲਾਂ ਜੀ, ਬਰਾਤੀ ਹੈ, ਬਰਾਤੀ, ਵਾਹ, ਧੰਨਵਾਦ।
ਇਹ ਸਾਰੇ ਵੀਰਾਂ ਦੇ ਸਹਿਯੋਗ ਨਾਲ ਹੈ ਜੀ।
ਪਰਮਾਤਮਾ ਹੋਰ ਵੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ, ਖੁਸ਼ ਰਹੋ।
ਇਹ ਬਾਈ ਕਿੰਨਾ ਨੇ ਸਾਰਿਆਂ ਨੇ ਸਹਿਯੋਗ ਦਿੱਤਾ ਜੀ।
ਗਿਆਰਾਂ ਸੌ ਰੁਪਇਆ ਬਰਾਤੀ ਸੱਜਣ ਨੇ ਸਾਡੇ ਘੁੰਮਣ ਕਲਾਂ ਤੋਂ ਇਹਨਾਂ ਇਹ ਲੜਕੇ ਪਰਿਵਾਰ ਵੱਲੋਂ ਆਇਆ, ਬਹੁਤ ਬਹੁਤ ਧੰਨਵਾਦ ਜੀ।
ਇੱਧਰ ਦੇਖ ਸਕਦੇ ਹੋ। ਆ ਕਰੀ ਮਾੜਾ ਪੋਸਟਰ ਲੋਡ ਕਰੀ ਓਏ, ਕਰੀ ਮਾੜਾ। ਉਹ ਮੇਰੀ ਕਿਉਂ, ਸਾਰੇ ਵੀਰਾਂ ਦੇ ਸਹਿਯੋਗ ਦੀ ਹੈ, ਇੱਕੋ ਇੱਕ ਦੀ। ਦੇਖ ਸਕਦੇ ਹੋ ਇੱਧਰ ਆ ਸਾਡੇ ਟੈਂਟ ਵਾਲੇ ਵੀਰ, ਇਹਨਾਂ ਦੇ ਪੂਰਾ ਫੁੱਲ ਯੋਗਦਾਨ ਹੈ।
ਟੈਂਟ ਦੀ ਸੇਵਾ ਕਰਦੇ ਆ।
ਸੋ ਜਾਣਕਾਰੀ ਦੇ ਦਈਏ, ਜਿੱਥੇ ਜਿੱਥੇ ਪਿੰਡਾਂ 'ਚ ਤੁਸੀਂ ਆਏ ਹੋ, ਵੱਖ-ਵੱਖ ਪਿੰਡਾਂ ਤੋਂ ਆਏ ਹੋ, ਅਸੀਂ ਹਰ ਸਾਲ ਬੱਚਿਆਂ ਦਾ ਵਿਆਹ ਕਰਨਾ।
ਤੇ ਇੱਧਰ ਬੈਨਰ ਲੱਗੇ ਪਏ ਆ ਹੋਰ।
ਕੋਈ ਹੋਰ ਵੀ ਅੱਗੇ ਤੋਂ ਕੋਈ ਲੋੜਵੰਦ ਬੱਚੀ, ਕੋਈ ਪਰਿਵਾਰ ਹੋਵੇ ਤਾਂ ਆਈ ਫਰਵਰੀ ਦੇ ਵਿੱਚ ਅਸੀਂ ਵਿਆਹ ਕਰਿਆ ਕਰਦੇ ਹਾਂ, ਚਾਹੇ ਸਾਡੇ ਕੋਲ ਪੰਜ ਬੱਚੀਆਂ ਹੋ ਜਾਣ, ਸੱਤ ਹੋ ਜਾਣ, ਗਿਆਰਾਂ ਹੋ ਜਾਣ, ਇੱਕੀ ਹੋ ਜਾਣ, ਕੋਈ ਦਿੱਕਤ ਨਹੀਂ।
ਇਹ ਦੇਖ ਸਕਦੇ ਹੋ ਜੀ, ਲੋੜਵੰਦ ਬੱਚੀ ਜੇ ਕਿਸੇ ਪਰਿਵਾਰ ਨੇ ਜੀ ਵਿਆਹ ਦਾ ਆਈ ਫਰਵਰੀ ਚ ਵਿਆਹ ਕਰਿਆ ਕਰਨਗੇ ਜੀ। ਲਾਈਵ ਨੂੰ ਸ਼ੇਅਰ ਕਰ ਦਿਓ, ਕਿੰਨੇ ਮਰਜ਼ੀ ਹੋ ਜਾਣ ਜੀ। ਆਹ ਦੇਖੋ, ਆ ਵੀਰਾਂ ਦੇ ਸਾਰਿਆਂ ਦੇ ਸਹਿਯੋਗ ਨਾਲ ਜੀ।
ਸੋ ਧਿਆਨ ਰੱਖਿਓ, ਜੇ ਕਦੇ ਵੀ ਅਗਲੀ ਵਾਰ ਕੋਈ ਬੱਚੀ ਤੁਹਾਡੀ ਕਿਸੇ ਪਿੰਡ ਦੇ ਵਿੱਚ ਹੈਗੀ ਆ, ਪਰ ਹੋਵੇ ਉਹ ਐ ਲੋੜਵੰਦ, ਜਮਾ ਲੋੜਵੰਦ ਪਰਿਵਾਰ ਹੋਵੇ, ਤਾਂ ਉਹ ਸਾਡੇ ਤੱਕ ਜਦੋਂ ਮਰਜ਼ੀ, ਤੁਸੀਂ ਆਹ ਨੰਬਰ ਸਾਡੇ ਸਾਰੇ ਵੈਬਸਾਈਟ ਉੱਤੇ ਲਿਖੇ ਨੇ, ਜਦੋਂ ਮਰਜ਼ੀ ਸਾਡੇ ਤੱਕ ਪਹੁੰਚ ਕਰ ਸਕਦੇ ਹੋ।
ਇੱਧਰ ਦੇਖ ਸਕਦੇ ਹੋ, ਲੋੜਵੰਦ ਪਰਿਵਾਰ ਹੋਵੇ ਜੀ, ਕਹਿੰਦੇ ਕੋਈ ਚੱਕਰ ਨਹੀਂ ਜੀ। ਇੱਧਰ ਦੇਖ ਸਕਦੇ ਹੋ ਜੀ, ਇੱਧਰ ਇਹ ਸਾਰੇ ਵੀਰਾਂ ਦੇ ਸਹਿਯੋਗ ਨਾਲ ਹੈ। ਆਹੋ, ਇਹਨੂੰ ਲਾਈਵ ਨੂੰ ਸ਼ੇਅਰ ਕਰ ਦਿਓ ਜੀ।
ਜਿਹਦੇ ਚੂੰਝ ਭਰ ਰਹਿ ਗਈ, ਕਹਿੰਦੇ ਨਦੀਆਂ ਨਾ ਘਟੇ ਨੀਰ, ਦਾਨ ਦੀਏ ਧਨ ਨਾ ਘਟੇ, ਕਹਿ ਕੇ ਸੰਤ ਫਕੀਰ ਕਬੀਰ।
ਇੱਧਰ ਦੇਖ ਸਕਦੇ ਹੋ ਜੀ,
ਔਰ ਸੰਤ ਕਬੀਰ ਜੀ ਦਾ ਕਿਹਾ ਕਦੇ ਸਾਡਾ ਖਜ਼ਾਨਾ ਨਹੀਂ ਖਾਲੀ ਹੁੰਦਾ।
ਇਹ ਸਾਰੇ
ਜਦੋਂ ਅਸੀਂ ਕਦੇ ਕੋਈ ਦਾਨ ਕਰਦੇ ਹਾਂ ਨਾ, ਤਾਂ ਉਹ ਪਰਮਾਤਮਾ ਇੱਕ ਦਿਨ ਉਹ ਦੁੱਗਣਾ ਕਰਕੇ ਜ਼ਰੂਰ ਦਿੰਦਾ, ਦੁੱਗਣਾ ਦੁੱਗਣਾ ਕਰਕੇ ਦਿੰਦਾ।
ਵੀਰਾਂ ਦੇ ਸਹਿਯੋਗ ਨਾਲ ਜੀ,
ਇਹ ਮੰਨਣ ਵਾਲੀ ਗੱਲ ਆ, ਇੱਥੇ ਵੇਖਿਆ ਜਾਂਦਾ। ਜਦੋਂ ਤੁਸੀਂ ਕਿਸੇ ਦਾ ਪੁੰਨ ਕਰਦੇ ਹੋ, ਭਲਾ ਕਰਦੇ ਹੋ, ਤਾਂ ਉਹ ਭਲਾ ਤੁਹਾਡਾ ਤੁਹਾਡੇ ਇੱਕ ਦਿਨ ਮੂਹਰੇ ਜ਼ਰੂਰ ਆਊਗਾ ਵੀ ਆਹ ਭਲਾ ਕੀਤਾ ਸੀ, ਅੱਜ ਆ ਗਿਆ।
ਇਹ ਸਾਰੇ ਵੀਰਾਂ ਦੇ ਸਹਿਯੋਗ ਨਾਲ ਹੀ ਹੈ ਜੀ। ਦੇਖ ਸਕਦੇ ਹੋ,
ਤੇ ਇੱਥੇ ਦਾ ਪਰਮਾਤਮਾ ਆ ਖੁੱਲੇ ਪਾਸੇ ਲਿਖਿਆ। ਬਲਜੀਤ ਸਿੰਘ ਜੀ ਤਾਮਕੋਟ ਦੋ ਸੌ ਰੁਪਇਆ, ਬਹੁਤ ਬਹੁਤ ਮਿਹਰਬਾਨੀ, ਪਰਮਾਤਮਾ ਹੋਰ ਵੀ ਤਰੱਕੀ ਬਖਸ਼ੇ।
ਵੈਲਫੇਅਰ ਕਲੱਬ ਮਾਨਸਾ ਜੀ, ਲੋੜਵੰਦ ਲੜਕੀ, ਇਹ ਕੈਨੇਡਾ ਵਾਲੇ ਵੀਰਾਂ ਦੇ ਜੀ, ਸਰਦਾਰ ਬਲਵਿੰਦਰ ਸਿੰਘ ਚਹਿਲ ਕੈਨੇਡਾ ਦੀ ਯਾਦ ਵਿੱਚ ਉਹਨਾਂ ਦੇ ਸਮੂਹ ਚਹਿਲ ਪਰਿਵਾਰ ਵੱਲੋਂ ਜੀ ਧੀਆਂ ਦੇ ਵਿਆਹ ਲਈ।
ਹਾਂਜੀ, ਗਿਆਰਾਂ ਸੌ ਰੁਪਇਆ ਸਾਡੇ ਕੋਲੇ ਪਹੁੰਚਿਆ। ਜਿੱਥੇ ਜੀ ਮਾਲਵਾ ਜ਼ੋਨ ਦੇ ਪ੍ਰਧਾਨ ਨੇ ਸੋਨੀਆ ਗਰਗ ਜੀ, ਹਲਕਾ ਕੋਆਰਡੀਨੇਟਰ ਨੇ ਗੁਰਪ੍ਰੀਤ ਕੌਰ ਕੌਰ ਤੇ ਗੌਰੀ ਸ਼ੰਕਰ ਐਡਵੋਕੇਟ, ਇਹਨਾਂ ਸਾਰਿਆਂ ਵੱਲੋਂ ਗਿਆਰਾਂ ਸੌ ਰੁਪਇਆ ਇਹਨਾਂ ਬੱਚਿਆਂ ਦੇ ਕਾਰਜ ਦੇ ਵਿੱਚ ਸਹਿਯੋਗ ਮਿਲਿਆ ਔਰ ਹੋਰ ਵੀ ਤਰੱਕੀ ਬਖਸ਼ੇ ਪਰਮਾਤਮਾ, ਹੋਰ ਵੀ ਰੱਖੇ।
ਇਹ ਜੀ ਕੈਨੇਡਾ ਰਹਿੰਦੇ ਆ ਜੀ, ਇਹਨਾਂ ਦਾ ਪਰਿਵਾਰ ਜੀ ਸਵਰਗਵਾਸੀ ਸਰਦਾਰ ਬਲਵਿੰਦਰ ਸਿੰਘ ਚਹਿਲ ਜੀ ਕੈਨੇਡਾ ਵਾਲੇ। ਇਹਨਾਂ ਨੇ ਜੀ ਪਹਿਲਾਂ ਵੀ ਲਾ ਲਓ ਜੀ ਬਹੁਤ ਯੋਗਦਾਨ ਦਿੰਦੇ ਰਹੇ ਆ ਜੀ, ਬਹੁਤ ਮਦਦ ਕਰਦੇ ਰਹੇ ਆ ਜੀ ਪਹਿਲਾਂ ਵੀ ਲਾ ਲਓ, ਤੇ ਬਾਕੀ ਫਿਰ ਇਹ ਕਲੱਬ 'ਚ ਵੀ ਲਾ ਲਓ ਜੀ, ਇਹਨਾਂ ਨੇ ਲੜਕੀਆਂ ਦੇ ਵਿਆਹ ਖਾਤਰ ਜੀ ਪੂਰਾ ਯੋਗਦਾਨ ਪਾਇਆ ਹੈ।
ਗੁਰਦੀਪ ਸਿੰਘ ਜੀ ਘੁੰਮਣ ਕਲਾਂ ਬਾਈ ਜੀ, ਬਹੁਤ ਬਹੁਤ ਧੰਨਵਾਦ। ਇਹਨਾਂ ਨੇ ਆਪਣੀ ਨੇਕ ਕਮਾਈ ਦੇ ਵਿੱਚੋਂ ਪੰਜ ਸੌ ਰੁਪਇਆ ਇਸ ਕਾਰਜ ਦੇ ਵਿੱਚ ਯੋਗਦਾਨ ਦਿੱਤਾ, ਪਰਮਾਤਮਾ ਹੋਰ ਤਰੱਕੀ ਕਰੂਗਾ, ਹੋਰ ਵੀ ਰੱਖੂਗਾ ਤੁਹਾਡੇ ਉੱਤੇ।
ਤੇ ਬਾਕੀ ਸਿਰੇ ਇਹ ਕਹਿੰਦੇ ਵੀ ਵਿਆਹ ਜੀ ਆਏ ਸਾਲ ਕਰਿਆ ਕਰਾਂਗੇ ਫਰਵਰੀ ਮਹੀਨੇ 'ਚ ਜੀ। ਜੇ ਕਿਸੇ ਵੀਰ ਨੇ ਜੀ ਲੋੜਵੰਦ ਪਰਿਵਾਰ ਹੋਵੇ ਜੀ, ਲੋੜਵੰਦ ਪਰਿਵਾਰ ਜੀ ਲੜਕੀ ਦਾ ਵਿਆਹ ਕਰਨਾ ਚਾਹੁੰਦਾ ਹੈ, ਤਾਂ ਉਹ ਰਿਸ਼ਤਾ ਜੀ ਆਪਦਾ ਥਾਂ ਤੁਹਾਨੂੰ ਆਪ ਦੇਖਣਾ ਪਊਗਾ ਜੀ।
ਬਹੁਤ ਵੱਡੇ ਦਾਨ ਨੇ ਜੀ। ਕੋਈ ਹਰ ਕੋਈ ਬੰਦਾ ਆਪਣੇ ਕੰਮਾਂ 'ਚ ਲੱਗਿਆ ਹੋਇਆ, ਕਦੇ ਮਨੁੱਖਤਾ ਦੀ ਭਲਾਈ ਦੇ ਰਿਸ਼ਤੇ ਟਾਈਮ ਕੱਢਣਾ ਬਹੁਤ ਔਖਾ।
ਤਾਂ ਕਿੰਨੀਆਂ ਮਰਜ਼ੀ ਲੜਕੀਆਂ ਹੋ ਜਾ ਕਰਨ ਜੀ ਇਹਨਾਂ ਕੋਲੇ।
ਸੋ ਅੱਜ ਲੋੜ ਆ ਸਾਨੂੰ ਮਨੁੱਖਤਾ ਦੀ ਭਲਾਈ ਸਮਾਜ ਦੇ ਕੰਮਾਂ ਵਾਸਤੇ, ਸਮਾਜ ਸੇਵੀ ਕੰਮਾਂ ਵਾਸਤੇ ਲੋੜ ਆ।
ਇਹ ਕਹਿੰਦੇ ਅੱਜ ਪੰਜ ਲੜਕੀਆਂ ਦੇ ਹੈਗੇ ਜੀ, ਪਰ ਵੱਧ ਦੇ ਸੀਗੇ, ਕਿੰਨੀਆਂ ਵੀ ਹੋ ਹੋ ਜਾਂਦੀਆਂ ਜੀ ਇਹਨਾਂ ਕੋਲੇ ਲਾ ਲਓ, ਲਿਖਾਉਂਦੇ ਹੈਗੇ, ਓਨੀਆਂ ਲੜਕੀਆਂ ਦੀ ਵਿਆਹ ਕਰਦੇ ਹੈ ਜੀ ਇਹ।
ਪੈਸਾ ਤਾਂ ਬਣਾਇਆ ਜਾ ਸਕਦਾ ਔਰ ਕਹਿ ਸਕਦੇ ਆ ਕਿ ਤੁਹਾਡੀ ਪਹਿਚਾਣ ਬਣਾਉਣੀ ਬੜੀ ਔਖੀ ਆ, ਸੋ ਪਹਿਚਾਣ ਬਣਾਉਣੀ ਚਾਹੀਦੀ ਆ।
ਬਾਕੀ ਸਿਰੇ ਥੋੜਾ ਲੇਟ ਹੋ ਗਏ ਸੀ ਕੰਮ ਧੰਦਿਆਂ 'ਚ, ਇਹ ਕਹਿੰਦੇ ਜੀ ਹੁਣ ਆਏ ਸਾਲ ਫਰਵਰੀ ਮਹੀਨੇ 'ਚ ਹੀ ਕਰਿਆ ਕਰਾਂਗੇ ਜੀ,
ਪਰਮਜੀਤ ਸਿੰਘ ਜੀ ਸਰਪੰਚ ਸਾਹਿਬ ਨੰਗਲ ਕਲਾਂ ਸਾਦਾਪੁਰ, ਸਾਡੇ ਪਰਮਜੀਤ ਸਿੰਘ ਜੀ, ਅਸੀਂ ਉਹਨਾਂ ਨੂੰ ਵੀ ਜੀ ਆਇਆਂ ਕਰਿਆ।
ਫਰਵਰੀ ਮਹੀਨੇ 'ਚ ਹੀ ਕਹਿੰਦੇ ਜੀ ਕਰਿਆ ਕਰਾਂਗੇ। ਤਾਂ ਕਰਕੇ ਜੀ
ਨੰਗਲ ਤੋਂ ਸਾਡੇ
ਜੇ ਕਿਸੇ ਨੇ ਲਾ ਲਓ ਜੀ ਕੋਈ ਵਿਆਹ ਕਰਨਾ ਹੋਵੇ ਆਉਂਦੇ ਸਾਲ ਜੀ, ਥਾਂ ਕੱਲਾ ਆਪਦਾ ਦੇਖ ਲਿਓ ਜੀ।
ਸਾਬਕਾ ਸਰਪੰਚ ਸਾਹਿਬ ਪਰਮਜੀਤ ਸਿੰਘ ਜੀ ਸਾਡੇ ਦਰਮਿਆਨ ਪਹੁੰਚੇ, ਜੀ ਆਇਆਂ ਨੂੰ ਨੰਗਲ ਕਲਾਂ ਤੋਂ। ਬਹੁਤ ਧੰਨਵਾਦ ਜੀ।
ਤੇ ਤਾਂ ਕਰਕੇ ਥਾਂ ਕੱਲਾ ਦੇਖ ਕੇ ਜੀ ਤਾਂ ਇਹਨਾਂ ਕੋਲੇ ਜੀ ਤੁਸੀਂ, ਤੁਹਾਨੂੰ ਕਲੱਬ ਦਾ ਐਡਰੈਸ ਇਹਦੇ ਵਿੱਚ ਆ ਗਿਆ ਜੀ,
ਇੱਕ ਜਣਾ ਨੇਕ ਇੱਕ ਪਾਣੀ ਵਾਲਿਆਂ ਨੂੰ ਫੜ ਕੇ ਲਿਆ ਉਧਰੋਂ, ਵੇਟਰ ਨੂੰ ਫੜ ਕੇ ਲਿਆ ਦੋਰੋਂ।
ਲੈਬ ਦੇ ਵਿੱਚ ਹੈ ਜੀ ਕਲੱਬ ਦਾ ਐਡਰੈਸ, ਤਾਂ ਉਹਨਾਂ ਕੋਲੇ ਕਲੱਬ ਵਾਲਿਆਂ ਕੋਲੇ ਲਿਖਾ ਸਕਦੇ ਹੋ ਜੀ ਤੁਸੀਂ, ਇਹਨਾਂ ਕੋਲੇ ਲਿਖਾ ਦਿਓ ਜੀ ਤੁਸੀਂ।
ਆ ਪਾਣੀ ਇੱਧਰ ਯਾਰ ਥੋੜੇ, ਹਾਂ ਪਲੀਜ਼ ਮਾੜਾ ਜਿਹਾ ਜਲਦੀ, ਇੱਕ ਬੰਦਾ ਹੋਰ ਲਾ ਨਾਲ, ਕਿਉਂਕਿ ਥੋੜੀ ਜਿਹੀ ਗਰਮੀ ਵੱਧ ਗਈ ਆ।
ਤਾਂ ਕਿਹੜਾ ਲੋੜਵੰਦ ਪਰਿਵਾਰ ਹੈ, ਉਹਨਾਂ ਦੀਆਂ ਲੜਕੀਆਂ ਦਾ ਵਿਆਹ ਕੀਤਾ ਜਾਊ ਤੇ ਸਾਰਾ ਸਮਾਨ ਦਿੱਤਾ ਜਾਊਗਾ ਜੀ।
ਹਾਂ, ਪਿਆਓ ਇਹਨਾਂ ਨੂੰ ਪਾਣੀ ਪਿਆਓ। ਸੋ ਬੇਨਤੀ ਹੈ ਜੀ, ਜਿਹੜੀਆਂ ਰਸਮਾਂ ਕਰਨੀਆਂ ਇੱਕ ਥਾਂ ਤੇ ਬਹਿ ਕੇ ਕਰ ਲਓ।
ਆਹ ਸਮਾਨ ਹੈਗਾ
ਆਪਾਂ ਪੰਡਾਲ ਦੇ ਵਿੱਚ ਵਧੀਆ ਸੱਜ ਕੇ ਬੈਠੀਏ, ਸੋਹਣਾ ਲੱਗਦਾ।
ਜਿਹੜਾ ਇੱਕ ਲੜਕੀ ਨੂੰ ਦਿੱਤਾ ਜਾਂਦਾ ਜੀ, ਦੇਖ ਸਕਦੇ ਹੋ। ਪ੍ਰੈਸ ਟੇਬਲ, ਮਸ਼ੀਨ ਜੀ, ਪੱਖਾ, ਮੇਜ਼, ਕੁਰਸੀਆਂ, ਬੈੱਡ, ਪੇਟੀ ਪੇਟੀ ਤੇ ਬਿਸਤਰੇ ਤੇ ਬਾਕੀ ਸਿਰੇ ਪੇਟੀ ਬਿਸਤਰੇ ਜੀ।
ਬੜੇ ਆਰਾਮ ਦੇ ਨਾਲ, ਬੜੇ ਸਤਿਕਾਰ ਦੇ ਨਾਲ ਤੁਹਾਨੂੰ ਬੇਨਤੀ ਕਰ ਰਿਹਾ ਮੈਂ, ਬੈਠ ਕੇ ਆਪਾਂ ਇਹਨਾਂ ਰਸਮਾਂ ਨੂੰ ਕਰ ਲਈਏ। ਬਹੁਤ ਸਾਰੇ ਸਹਿਯੋਗ ਦਾਨੀ ਸੱਜਣ ਸਾਡੇ ਸਾਡੇ ਵੀਰ, ਸਾਡੇ ਦੋਸਤ ਮਿੱਤਰਾਂ ਦੀ ਦੁਨੀਆ ਦੇ ਵਿੱਚ ਸਾਡੇ ਦਰਮਿਆਨ ਪਹੁੰਚ ਰਹੇ ਨੇ।
ਤੇ ਆਹ ਦੇਖ ਸਕਦੇ ਹੋ
ਅਸੀਂ ਉਹਨਾਂ ਨੂੰ welcome ਕਰ ਰਹੇ ਹਾਂ, ਜੀ ਆਇਆਂ ਨੂੰ ਕਹਿੰਦੇ ਹਾਂ, ਜਿੱਥੇ ਬਾਈ ਪਰਮਜੀਤ ਸਿੰਘ ਸਰਪੰਚ ਸਾਹਿਬ ਨੰਗਲ ਕਲਾਂ ਸਾਡੇ ਦਰਮਿਆਨ ਪਹੁੰਚੇ ਆ।
ਜੱਗ ਜੁੱਗ ਚਾਹ ਵਾਲੇ ਤੇ ਹੋਰ ਆ ਭਾਂਡੇ ਜੀ, ਉਹ 'ਚ ਭਾਂਡੇ ਹੈਗੇ ਜੀ, ਆਹ ਦੇਖ ਸਕਦੇ ਹੋ।
ਨਾਲ ਹੀ ਥੋੜੇ ਸਮੇਂ ਦੇ ਵਿੱਚ ਹੋਰ ਵੀ ਸਾਡੇ ਦਾਨੀ ਸੱਜਣ ਬਾਈ ਪੁਸ਼ਪਿੰਦਰ ਸਿੰਘ Chahal ਸਾਹਿਬ ਆਮ ਆਦਮੀ ਪਾਰਟੀ ਦੇ ਉੱਘੇ ਲੀਡਰ ਨੇ ਜਿਹੜੇ, ਉਹ ਵੀ ਥੋੜੇ ਸਮੇਂ 'ਚ ਪਹੁੰਚਣ ਵਾਲੇ ਨੇ।
ਇਹ ਸਾਰਾ ਸਮਾਨ ਜੀ ਕਿਵੇਂ ਸਾਰਿਆਂ ਨੂੰ ਓਨਾ ਓਨਾ ਹੀ ਦਿੱਤਾ ਦੇਣਾ ਜਾਣਾ ਜੀ, ਐ ਨਹੀਂ ਵੀ ਕਿਸੇ ਨੂੰ ਵੱਧ ਘੱਟ, ਸਾਰਾ ਸਮਾਨ ਦਿੱਤਾ ਜਾਂਦਾ ਜੀ। ਜੇ ਕੋਈ ਲੋੜਵੰਦ ਪਰਿਵਾਰ ਹੁੰਦਾ ਜੀ ਤਾਂ ਉਹ ਆਪਣਾ ਨਾਂ ਲਿਖਾ ਸਕਦਾ ਜੀ।
ਜਸਵੰਤ ਸਿੰਘ ਜੀ ਭੁੱਚੋ ਤੋਂ, ਜਸਵੰਤ ਸਿੰਘ ਜੀ ਭੁੱਚੋ ਪੰਜ ਸੌ ਰੁਪਇਆ, ਬੜਾ ਵਧੀਆ ਸਹਿਯੋਗ ਆ।
ਸਾਰਾ ਸਮਾਨ ਦੇ ਕੇ ਜੀ ਇਹ ਕਲੱਬ ਆਏ ਸਾਲ ਲੋੜਵੰਦ ਲੜਕੀਆਂ ਦੇ ਵਿਆਹ ਕਰਦੇ ਆ ਜੀ। ਤੇ ਬਾਕੀ ਸਿਰੇ ਜੇ ਕੋਈ ਲਾ ਲਓ ਜੀ ਰਹਿੰਦਾ ਗਾ ਵੀ ਦਵਾਈ ਬੂਟੀ ਨਹੀਂ ਲੈ ਸਕਦਾ ਜੀ, ਕੋਈ ਗਰੀਬ ਪਰਿਵਾਰ ਨਹੀਂ ਦਵਾ ਸਕਦਾ ਹੁੰਦਾ ਜੀ ਆਪਾਂ, ਤਾਂ ਇਹ ਦਵਾਈ ਦੀ ਵੀ ਮਦਦ ਕਰਦੇ ਆ ਜੀ, ਉਹ ਵੀ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ।
ਤੇ ਗਿਆਰਾਂ ਸੌ ਰੁਪਇਆ ਬਾਈ ਪਰਮਜੀਤ ਸਿੰਘ ਜੀ ਨੰਗਲ ਕਲਾਂ ਸਰਪੰਚ ਸਾਹਿਬ, ਗਿਆਰਾਂ ਸੌ ਰੁਪਇਆ ਇਹਨਾਂ ਵੱਲੋਂ ਇਹਨਾਂ ਬੱਚਿਆਂ ਦੇ ਕਾਰਜਾਂ ਦੇ ਵਿੱਚ ਸਹਿਯੋਗ ਦਿੱਤਾ ਜਾ ਰਿਹਾ। ਬਹੁਤ ਵੱਡਾ ਯੋਗਦਾਨ ਹੈ। ਬਹੁਤ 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 ਧੰਨਵਾਦ ਕਰ ਰਿਹਾ ਮੈਂ ਕਿ
ਜੇ ਲਾ ਲਓ ਜੀ ਕੋਈ ਰਾਸ਼ਨ ਬਿਨਾਂ ਪਰਿਵਾਰ ਬੈਠਾ ਹੈ, ਨਹੀਂ ਰਾਸ਼ਨ ਹੁੰਦਾ ਜੀ, ਤਾਂ ਇਹ ਉਹਨਾਂ ਦੀ ਵੀ ਮਦਦ ਕਰਦੇ ਆ ਜੀ, ਕੋਈ ਗੱਲ ਨਹੀਂ, ਉਹ ਵੀ ਸੰਪਰਕ ਕਰੋ ਜੀ।
ਮੂਹਰੇ ਲੱਗਣ ਦੀ ਲੋੜ ਹੁੰਦੀ ਆ, ਸਮਾਂ ਕੱਢਣ ਦੀ ਲੋੜ ਹੁੰਦੀ ਆ, ਤੇ ਕਾਫਲੇ ਤਾਂ ਆਪੇ ਬਣ ਜਾਂਦੇ ਨੇ। ਤੇ ਕਾਫਲੇ ਬਣੇ ਪਏ ਨੇ।
ਜੇ ਕੋਈ ਕਈ ਵਾਰੀ ਲਾ ਲਓ ਜੀ ਆਪਾਂ ਦਾਨ ਕਰ ਸਕਦੇ ਹਾਂ ਕਿਹੜਾ ਬੰਦਾ ਜੀ, ਕਿਉਂ ਥੋੜ੍ਹੇ ਥੋੜ੍ਹੇ ਨਾਲ ਬਹੁਤੇ ਬਹੁਤੇ ਨਾਲ ਬਾਈ ਕੋਈ ਫਰਕ ਨਹੀਂ ਪੈਂਦਾ, ਬੂੰਦ ਬੂੰਦ ਨਾਲ ਤਲਾਅ ਭਰ ਜਾਂਦਾ।
ਅਸੀਂ ਤਾਂ ਕੋਸ਼ਿਸ਼ ਕੀਤੀ ਆ, ਥੋੜਾ ਜਿਹਾ ਸਮਾਂ ਕੱਢਿਆ ਕਿ ਮਨ ਨੂੰ ਸਕੂਨ ਮਿਲੇ, ਕੰਮਾਂ ਕਾਰਾਂ 'ਚ ਲੱਗੇ ਰਹਿੰਦੇ ਆ, ਕਮਾਈਆਂ ਕਰੀ ਜਾਂਦੇ ਆ, ਪੈਸੇ ਦੀ ਦੌੜ 'ਚ ਭੱਜੇ ਆ, ਕਿ ਥੋੜ੍ਹਾ ਜਿਹਾ ਸਮਾਂ ਮਨੁੱਖਤਾ ਲਈ ਦਿੱਤਾ ਜਾਵੇ, ਥੋੜ੍ਹਾ ਜਿਹਾ ਸਮਾਂ ਸਮਾਜ ਸੇਵਾ ਲਈ ਦਿੱਤਾ ਜਾਵੇ।
ਜੇ ਕੋਈ ਲਾ ਲਓ ਜੀ ਦਾਨ ਕਰ ਸਕਦਾ ਤਾਂ ਵੀ ਉਹ ਇਹ ਕਲੱਬ ਨੂੰ ਦਾਨ ਦਿਆ ਕਰੋ ਜੀ।
ਔਰ ਅੱਜ ਇਹ ਸਾਡਾ ਸਮਾਂ ਕਾਰਜ ਹੋਇਆ।
ਤੇ ਆਪਦਾ ਹਿਸਾਬ ਕਿਤਾਬ ਹਿਸਾਬ ਕਿਤਾਬ ਕੋਈ ਮਰਜ਼ੀ ਲੈ ਸਕਦਾ ਜੀ, ਕਿਸੇ ਦਾ ਕੋਈ ਰੁਪਈਆ ਬੇਫਾਲਤੂ ਨਹੀਂ ਜਾਊਗਾ ਜੀ।
ਗੁਰਮੇਲ ਸਿੰਘ ਜੀ ਫੱਤਾ ਜਿਹੜੇ ਬਰਾਤੀ ਸੱਜਣ ਨੇ, ਧੰਨਵਾਦ।
ਕਿਉਂ ਆਏ ਸਾਲ ਜੀ ਵਿਆਹ ਵੀ ਕਰਦੇ ਆ, ਰਾਸ਼ਨ ਵੀ ਦਿੰਦੇ ਆ ਜੀ ਇਹ, ਤੇ ਲੰਗਰ ਵੀ ਲਾਉਂਦੇ ਆ।
ਗਿਆਰਾਂ ਸੌ ਰੁਪਏ ਇਹਨਾਂ ਨੇ ਸਹਿਯੋਗ ਦਿੱਤਾ।
ਫਤਿਹਗੜ੍ਹ ਸਾਹਿਬ ਜਾਣ ਵੇਲੇ ਵੀ ਜੀ, ਉਦੋਂ ਸ਼ਹੀਦੀ ਜੋੜ ਮੇਲੇ ਵੇਲੇ, ਵਿਸਾਖੀ ਵੇਲੇ ਜੀ ਮੂਸੇ ਲਾਉਂਦੇ ਆ।
ਬਹੁਤ ਬਹੁਤ ਧੰਨਵਾਦ, ਪਰਮਾਤਮਾ ਹੋਰ ਤਰੱਕੀਆਂ ਬਖਸ਼ੇ ਤੁਹਾਨੂੰ, ਹੋਰ ਮਿਹਰ ਕਰੇ ਸੱਚੇ ਪਾਤਸ਼ਾਹ ਤੁਹਾਡੇ ਪਰਿਵਾਰਾਂ ਦੇ ਉੱਤੇ।
ਤੇ ਬਾਕੀ ਸਿਰੇ ਇਹ ਕੰਮ ਬਹੁਤ ਕਰਦੇ ਆ ਜੀ। ਲਾ ਲਓ ਕਿਸੇ ਦਾ ਕੋਈ ਦਾਨ ਦਿੱਤਾ ਬੇਅਰਥ ਨਹੀਂ ਜਾਂਦਾ ਜੀ। ਤਾਂ ਕਰਕੇ ਸਾਰੇ ਵੀਰਾਂ ਨੂੰ ਸਹਿਯੋਗ ਦੇਣ ਦੀ ਲੋੜ ਹੈ ਜੀ।
ਤੇ ਇੱਕ ਗੁਰਪ੍ਰਧਾਨ ਹਜ਼ਾਰ ਰੁਪਏ ਸਾਡੇ ਕੋਲੋਂ, ਪਰਮਾਤਮਾ ਜਾਣੀ ਜਾਣਾ ਉਸ ਪਰਿਵਾਰ ਦੀ ਮਿਹਰ ਰੱਖੂਗਾ।
ਤੇ ਆਪਣੀ ਵੀਡੀਓ ਨੂੰ ਜੀ, ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਨਾਲੇ ਕਮੈਂਟ ਕਰਿਓ ਜੀ ਤੁਹਾਨੂੰ ਕਿਵੇਂ ਲੱਗਿਆ ਵੀਰਾਂ ਦਾ ਕੰਮ ਜੀ।
ਦੋ ਹਜ਼ਾਰ ਰੁਪਇਆ, ਵਾਹ, ਬਹੁਤ ਬਹੁਤ ਧੰਨਵਾਦ ਜੀ। ਮੈਂ ਅਰਦਾਸ ਸੱਚੇ ਪਾਤਸ਼ਾਹ ਦੋ ਹਜ਼ਾਰ ਦਾ ਦੋ ਕਰੋੜ, ਬਹੁਤ ਧੰਨਵਾਦ ਹੈ।
ਤੇ ਐਡਰੈਸ ਬਾਈਆਂ ਦਾ ਇਹਦੇ ਵਿੱਚ ਆ ਗਿਆ ਜੀ,
ਔਰ ਨਾਲ ਹੀ ਸਾਡੇ ਪਰਮਜੀਤ ਸਿੰਘ ਜੀ ਸਰਪੰਚ ਸਾਹਿਬ ਨੇ ਨੰਗਲ ਕਲਾਂ ਗਿਆਰਾਂ ਸੌ ਰੁਪਇਆ।
ਦੇਖ ਸਕਦੇ ਹੋ ਸਾਰੇ ਵੀਰ ਬਹਿ ਕੇ ਜੀ ਆਪਦਾ ਹਿਸਾਬ ਕਿਤਾਬ ਹੁੰਦਾ ਸਾਰਿਆਂ ਕੋਲ ਹੀ।
ਪੱਕੀ ਪਰਚੀ ਮਿਲੂਗੀ ਤੁਹਾਨੂੰ, ਕੋਈ ਐ ਨਹੀਂ ਜੀ, ਪੱਕੀ ਪਰਚੀ ਮਿਲੂਗੀ ਜੀ।
ਨਿਹਾਲ ਸਿੰਘ ਜੀ ਗਿਆਰਾਂ ਸੌ। ਭਾਈ ਸੇਵਕ ਸਿੰਘ ਜੀ, ਸੇਵ ਗਿੱਲ ਜੀ ਕੱਕਾਂ ਵਾਲੀ ਤੋਂ ਲਾਈਵ ਚੱਲ ਰਹੇ ਆ, ਜਿਹੜੇ ਲਗਾਤਾਰ ਲਾਈਵ ਦਿਖਾ ਰਹੇ ਨੇ ਇਹ ਪ੍ਰੋਗਰਾਮ ਸਾਰਾ ਲਾਈਵ ਚੱਲ ਰਿਹਾ।
ਦੇਖ ਸਕਦੇ ਹੋ ਲਾਈਵ ਚੱਲੀ ਜਾਂਦਾ ਜੀ।
ਸੋ ਬਹੁਤ ਵੱਡਾ ਦਾ ਮੈਂ ਕਹਿ ਰਿਹਾ ਕਿ ਬਹੁਤ ਵੱਡਾ ਯੋਗਦਾਨ ਆ ਸਾਰੇ ਤਾਮਕੋਟ ਨਗਰ ਦਾ, ਬੱਚੇ ਬੱਚੇ ਦਾ, ਸਾਰੇ ਨਗਰ ਗੁਰਦੁਆਰਾ ਪ੍ਰਬੰਧਕ ਪ੍ਰਬੰਧਕ ਕਮੇਟੀਆਂ ਦਾ, ਕਲੱਬਾਂ ਦਾ ਬਹੁਤ ਬਹੁਤ ਧੰਨਵਾਦ ਕਰ ਰਿਹਾ ਮੈਂ ਤਾਮਕੋਟ ਦਾ, ਖਾਸ ਕਰਕੇ ਦੋ ਸਾਲ ਹੋ ਗਏ ਆਹ ਦੋ ਕਾਰਜ, ਔਰ ਇਹ ਪੁੰਨ ਵਾਲੀ ਧਰਤੀ ਆ, ਇਹ ਦਾਨ ਵਾਲੀ ਧਰਤੀ ਆ ਕਿ ਪਿੰਡ ਦੇ ਉੱਤੇ ਪ੍ਰਮਾਤਮਾ ਵੱਡੀ ਮਿਹਰ ਰੱਖੂਗਾ ਕਿ ਜਿੱਥੋਂ ਇਹ ਦਾਨ ਹੁੰਦੇ ਨੇ, ਕੰਨਿਆ ਦਾਨ ਹੋ ਰਹੇ ਨੇ ਔਰ ਇਹ ਦਾਨ ਵੱਡੇ ਦਾਨ ਨੇ।
ਆਪਣੇ ਵੀ ਇਹਤੇ ਲਾਈਵ ਚੱਲਦਾ ਹਾਂ, ਲਾਈਵ ਵੀਡੀਓ ਪਾਉਣਾਗਾ ਨਾ, ਲਾਈਵ ਕਰਿਆ ਕੀਤਾ ਹੋਇਆ ਸਾਰਾ। ਅੱਛਾ, ਲਾਈਵ ਕਰਤਾ ਪਹਿਲਾਂ, ਹੁਣ ਵੀਡੀਓ ਬਣਾਉਣਾ।
ਸੋ ਮੈਂ ਤੁਹਾਨੂੰ ਤਾਮਕੋਟ ਪਿੰਡ ਦਾ ਸਾਰਾ ਧੰਨਵਾਦ ਕਰਦਾ ਕਿ ਸਾਨੂੰ ਨਾਲ ਲੈ ਕੇ ਸਾਡੇ ਨਾਲ ਖੜੇ ਨੇ ਤੇ ਅਗਲੇ ਕਾਰਜ ਅਸੀਂ ਆਰੰਭਾਂਗੇ ਅਗਲੀ ਫਰਵਰੀ ਦੇ ਵਿੱਚ ਦੋ ਹਜ਼ਾਰ ਛੱਬੀ ਦੇ ਵਿੱਚ। ਉਹ ਕਾਰਜ ਅਸੀਂ ਵੱਡੇ ਨੇ, ਕਾਰਜਾਂ ਦੇ ਵਿੱਚ ਵੀ ਤੁਹਾਡੇ ਸਾਰਿਆਂ ਦੇ ਸਹਿਯੋਗ ਲਵਾਂਗੇ।
ਹੋਰ ਨਿਹਾਲ ਜੀ, ਹੋਰ ਜੀ ਕੀ ਹਾਲ ਹੈ?
ਕੀ ਹਾਲ ਹੈ? ਵਧੀਆ, ਠੀਕ ਹੈ।
ਵਧੀਆ ਵਧੀਆ, ਤੁਸੀਂ ਦੱਸੋ?
ਫਸਲ ਵਾਲੀ ਸੋਹਣੀ ਹੈ।
ਇਹ ਸਾਡੇ ਨਿਹਾਲ ਸਿੰਘ ਜੀ, ਵੱਡੇ ਭਰਾ ਮੇਰੇ। ਹੋਰ ਜੀ?
ਹੋਰ ਠੀਕ ਹੋ ਭਾਈ?
ਵਧੀਆ, ਤੁਸੀਂ ਦੱਸੋ ਜੀ?
ਇਹ ਆਪਣੇ ਮੇਜਰ ਸਿੰਘ ਨੇ, ਚੇਅਰਮੈਨ ਕਲੱਬ ਦੇ।
ਠੀਕ ਹੈ ਜੀ। ਇਹ ਸਾਡੇ ਚੇਅਰਮੈਨ ਸਾਹਿਬ ਜੀ ਕਲੱਬ ਦੇ।
ਇਹ ਨਾਲ ਨਾਲ ਜੇਈ ਤਾਂ ਹੈਗੇ, ਐਸਡੀਓ ਬਣ ਜਾਣਗੇ ਹੁਣ ਛੇਤੀ, ਬਾਉਂਡਰੀ ਹੋਣ ਵਾਲੇ ਨੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ,
ਬਹੁਤ ਸਮਾਜ ਸੇਵਾ ਕਰਦੇ ਆ।
ਵਧੀਆ ਜੀ। ਚਲੋ ਇਹਦੀ ਪ੍ਰਮਾਤਮਾ
ਸਾਡੇ ਪੁਰਾਣੇ ਆੜੀ ਵੀ ਹੈ, ਕਲਾਸ ਫੈਲੋ ਹੈ।
ਪਰਮਾਤਮਾ ਨੇ ਉਹ ਲਿਖਿਆ ਕਿ ਨਹੀਂ।
ਆਓ ਆਓ ਜੀ ਵੀਰ ਜੀ, ਆਪਾਂ ਜਾਗੀਏ ਦੋਸਤ
ਵੀਡੀਓ ਨੂੰ ਸ਼ੇਅਰ ਕਰੋ ਜੀ ਵੱਧ ਤੋਂ ਵੱਧ ਵੀਰ, ਲਾਈਵ ਨੂੰ ਸ਼ੇਅਰ ਕਰ ਦਿਓ ਜੀ।
ਆ ਕਰ ਲਈ।